ਸਰ, ਇੱਕ ਵੱਡਾ ਐਕਸੀਡੈਂਟ ਜਿਹੜਾ ਹੋਇਆ ਹੋਇਆ ਪੱਖੋਵਾਲ ਰੋਡ ਦੇ ਉੱਤੇ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿੰਨੇ ਵਜੇ ਹੋਇਆ, ਕੁਝ ਪਤਾ ਲੱਗਿਆ ਜੀ?
ਇਹ ਰਾਤ ਨੂੰ ਇਹਦੀ ਡਰਾਈਵਰ ਦੀ ਸ਼ਰਾਬ ਪੀਤੀ ਸੀ, ਇਹਨੂੰ ਕੋਈ ਸੁਰਤ ਹੀ ਨਹੀਂ ਸੀਗੀ। ਇਹਨੂੰ ਇਹਨੇ ਗੱਡੀ ਲਿਆ ਕੇ ਖੰਭੇ 'ਚ ਮਾਰੀ ਇੱਥੇ ਡਿਊਰਨ ਫਰਨੀਚਰ ਦੇ ਬਾਹਰ ਪੱਖੋਵਾਲ ਰੋਡ ਤੇ ਖੰਭੇ 'ਚ ਵੱਜਿਆ, ਸਾਰੀਆਂ ਤਾਰਾਂ ਤੂਰਾਂ ਤੋੜਤੀਆਂ। ਮੇਰੇ ਖਿਆਲ ਨਾਲ ਦੋ ਸੌ ਮੀਟਰ ਤੋਂ ਇਹ ਖੰਭਿਆਂ 'ਚ ਵੱਜਦਾ ਆਇਆ ਪਿੱਛੋਂ, ਤੇ ਫਿਰ ਇਹਨੂੰ ਇੱਥੇ ਚੱਕ ਕੇ ਇਹਨੂੰ ਹਸਪੀਟਲ ਛੱਡਿਆ ਤੇ ਇਹਨੂੰ ਕੋਈ ਸੁਰਤ ਨਹੀਂ ਸੀ ਤੇ ਇਹ ਸਾਰਾ ਡੈਮੇਜ ਹੋ ਗਿਆ। ਸਾਰਾ ਇਲਾਕਾ ਬੰਦ ਸੀਗਾ ਰਾਤ ਦਾ, ਪਰ ਹੁਣ ਲੋਡ ਸ਼ਿਫਟ ਕਰਾਇਆ ਤੇ ਸਾਰੇ ਐਕਸੀਅਨ ਸਾਹਿਬ ਨੂੰ, ਐਸਡੀਓ ਨੂੰ ਤੇ ਸਾਰਿਆਂ ਨੂੰ ਅਸੀਂ ਨੋਟ ਕਰਵਾ ਕੇ ਤੇ ਜਿਹੜਾ ਕੁਛ ਏਰੀਆ ਜਿਹੜਾ ਉਹ ਬੰਦ ਆ ਫਿਲਹਾਲ, ਇਹਨੂੰ ਦੁਪਹਿਰ ਤੱਕ ਚਾਲੂ ਹੋ ਜਾਊਗਾ।
ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਹੋਈ ਆ, ਬੰਦਾ ਬਚ ਗਿਆ ਜੀ?
ਬੰਦਾ ਬਚ ਗਿਆ, ਬੰਦਾ ਬਚ ਗਿਆ, ਪਰ ਉਹਦੇ ਸੱਟਾਂ ਲੱਗੀਆਂ, ਪਰ ਉਹਨੂੰ ਬਹੁਤ ਬੁਰੀ ਤਰ੍ਹਾਂ ਐਕਸੀਡੈਂਟ ਕੀਤਾ ਉਸ ਬੰਦੇ ਨੇ।
ਪਤਾ ਲੱਗਿਆ ਕਿੱਥੋਂ ਆ ਰਹੀ ਸੀ ਗੱਡੀ ਜਾਂ ਕਿੱਥੇ ਜਾ ਰਹੀ?
ਬਸ ਇੰਨਾ ਕੀ ਦੱਸਿਆ ਜੀ, ਕਹਿੰਦਾ ਮੈਂ ਫੁੱਲਾਂ ਵਾਲਾ ਚੁੰਗੀ ਤੋਂ ਤੁਰਿਆ, ਸੀਮੈਂਟ ਆ ਇਹਦੇ ਵਿੱਚ। ਤੇ ਪਰ ਜਿਹੜੀ ਲਾਈਟ ਦੀ ਸਮੱਸਿਆ ਬੜੀ ਆਈ ਹੋਈ, ਸਾਡਾ ਵਿਕਾਸ ਨਗਰ ਏਰੀਆ, ਪੰਜਾਬ ਮਾਤਾ ਨਗਰ, ਗੋਬਿੰਦ ਨਗਰ ਇਹ ਬੰਦ ਆ, ਪਰ ਵਿਕਾਸ ਨਗਰ ਦਾ ਤੇ ਪੰਜਾਬ ਮਾਤਾ ਨਗਰ ਦਾ ਕੁਛ ਏਰੀਆ ਜਿਹੜਾ ਉਹ ਹਲੇ ਨਹੀਂ ਚੱਲਿਆ, ਟਾਈਮ ਲੱਗੂਗਾ ਤੇ ਦੋ ਢਾਈ ਵਜੇ ਤੱਕ ਉਮੀਦ ਆ ਕਿ।
ਨਹੀਂ, ਜਿਸ ਤਰ੍ਹਾਂ ਤੁਸੀਂ ਦੱਸਿਆ ਪੀਤੀ ਹੋਈ ਸੀ, ਇਹਦੇ ਮਾਲਕਾਂ ਨਾਲ ਕੋਈ ਸੰਪਰਕ ਹੋਇਆ ਨੁਕਸਾਨ ਭਰਨ ਬਾਰੇ?
ਨਹੀਂ, ਹਲੇ ਕੋਈ ਕੋਈ ਸੰਪਰਕ ਨਹੀਂ ਹੋਇਆ ਜੀ। ਗੱਡੀ ਖੜੀ ਆ, ਨੰਬਰ ਨੋਟ ਕਰ ਲਿਆ, ਪੁਲਿਸ ਵਾਲਿਆਂ ਨੂੰ ਵੀ ਇਤਲਾਹ ਦੇ ਦਿੱਤੀ ਆ, ਸਾਡੇ ਵਲੰਟੀਅਰ ਵੀ ਲੱਗੇ ਹੋਏ ਆ ਜਿਹੜੇ ਟ੍ਰੈਫਿਕ ਨੂੰ ਡਿਵਰਟ ਕਰਦੇ ਆ। ਟ੍ਰੈਫਿਕ ਖੋਲ੍ਹਤਾ, ਹੈਵੀ ਗੱਡੀਆਂ ਦਾ ਟ੍ਰੈਫਿਕ ਆ ਜਿਹੜਾ ਉਹ ਡਿਵਰਟ ਕਰਤਾ, ਤੇ ਅਸੀਂ ਜੋ ਜਿੰਨੀ ਮਦਦ ਕਰ ਸਕਦੇ ਹਾਂ ਉਨੀ।
ਪੀਤੀ ਸ਼ਰਾਬ ਪੀਤੀ ਹੋਈ ਸੀ ਬੰਦੇ ਦੀ, ਡਰਾਈਵਰ ਦੀ?
ਤਕਰੀਬਨ ਉਹਨੂੰ ਸੁਰਤ ਹੀ ਹੈ ਨਹੀਂ ਸੀ, ਕੋਈ ਨਸ਼ੇ ਨੁਸ਼ੇ 'ਚ ਹੀ ਸੀਗਾ।
ਵਜੇ ਦੱਸਦੇ ਆ।
ਅੱਛਾ ਜੀ।
ਇਧਰੋਂ ਫੁੱਲਾਂ ਵਾਲੇ ਪਾਸਿਓਂ ਆਇਆ ਵਾ ਇਹ।
ਅੱਛਾ ਜੀ।
ਤੇ ਉਹ ਇੱਥੇ ਜਿਹੜੇ ਮੁੰਡੇ ਨਾਲ ਸੀਗੇ, ਜਿਨ੍ਹਾਂ ਨੇ ਉਹ ਮੁੰਡੇ ਨੂੰ ਕੱਢਿਆ ਵਾ ਬਾਹਰ, ਉਹ ਦੱਸਦਾ, ਕਹਿੰਦਾ ਵੀ ਬਾਰਾਂ ਕੁ ਵਜੇ ਉੱਥੋਂ ਉੱਥੋਂ ਤੁਰੇ ਨੇ।
ਹਾਂਜੀ। ਅੱਛਾ ਜੀ।
ਇੱਥੇ ਆ ਕੇ ਪਤਾ ਨਹੀਂ ਤਾਂ ਵੀ ਉਹਦੀ ਅੱਖ ਲੱਗ ਗਈ, ਇਹ ਨਹੀਂ ਪਤਾ ਵੀ ਉਹ ਮੂਹਰੋਂ ਕਿਸੇ ਨੂੰ ਬਚਾਉਂਦਾ ਹੋਇਆ ਵੱਜਿਆ ਤੇ ਉਹ ਖੰਭੇ ਦੇ ਵਿੱਚ ਵੱਜ ਕੇ ਆ ਇਸ ਤਰ੍ਹਾਂ ਦਾ ਦੇਖੋ ਹੁਣ ਕਿੱਡਾ ਵੱਡਾ ਨੁਕਸਾਨ ਹੋ ਗਿਆ।
ਹਾਂਜੀ। ਬੰਦਾ ਤਾਂ ਠੀਕ ਸਹੀ ਸਲਾਮਤ ਹੈ ਜੀ?
ਮੁੰਡਾ ਠੀਕ ਆ, ਲੈ ਗਏ ਨੇ ਕੱਢ ਕੇ ਉਹਨੂੰ ਹਸਪੀਟਲ ਲੈ ਗਏ ਸੀ ਉਹ।
ਅੱਛਾ ਜੀ। ਕਹਿੰਦੇ ਕੋਈ ਨਸ਼ਾ ਨੁਸ਼ਾ ਵੀ ਕੀਤਾ ਹੋਇਆ ਸੀ?
ਨਹੀਂ, ਇਹਦੇ ਬਾਰੇ ਹੁਣ ਕੀ ਕਹਿ ਸਕਦੇ ਆ ਆਪਾਂ, ਕਿਉਂਕਿ ਜੇ ਤਾਂ ਆਪਾਂ ਮਿਲੇ ਹੋਈਏ ਫੇਰ ਹੀ ਦੱਸੀਏ ਨਾ।
ਹਾਂਜੀ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਮਾੜਾ ਬਹੁਤ ਹੋਇਆ, ਨੁਕਸਾਨ ਬਹੁਤ ਹੋ ਗਿਆ।
ਨੁਕਸਾਨ ਕਾਫੀ ਕਰਤਾ।
ਚਲੋ ਪਰਮਾਤਮਾ ਦਾ ਸ਼ੁਕਰ ਆ ਵੀ ਚਾਹੇ ਉਹਦੀ ਅੱਖ ਲੱਗ ਗਈ, ਚਾਹੇ ਜਿਵੇਂ ਮਰਜ਼ੀ ਹੋਵੇ, ਜਾਨ ਬਚ ਗਈ ਬੰਦੇ ਦੀ। ਹਰ ਬੰਦੇ ਦਾ ਆਪਦਾ ਆਪਦਾ ਪਰਿਵਾਰ ਆ, ਪਰਿਵਾਰ ਦੇ ਵਿੱਚ ਠੀਕ ਹੋ ਕੇ ਜਾਵੇ, ਅਸੀਂ ਤਾਂ ਇਸ ਗੱਲ ਦੀ ਕਾਮਨਾ ਕਰਦੇ।